ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਫੈਬਰਿਕ ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਇਹ। ਕਲਰ ਬਹੁਤ ਸੋਹਣੇ ਇਹਦੇ 'ਚ ਦੇਖੋ। ਤੇ ਨਾਲ ਹੀ ਨਾਲ ਲੈ ਕੇ ਆਏ ਆਪਾਂ ਸਿੰਧੀ ਵਰਕ ਦੇ ਸੂਟ। ਕਾਟਨ ਥ੍ਰੈਡ ਨਾਲ ਇਹ ਆਪਾਂ ਸਿੰਧੀ ਵਰਕ ਕੀਤਾ ਹੋਇਆ, ਬਹੁਤ ਸੋਹਣੇ ਤੇ ਬਹੁਤ ਹੀ ਕਲਰ ਪਿਆਰੇ ਪਿਆਰੇ ਕਲਰ। ਤੇ ਨਾਲ ਹੀ ਲੈ ਕੇ ਆਏ ਆਪਾਂ ਗਿਣਤੀ ਤੋਪੇ ਦਾ ਵੀ ਇੱਕ ਵਰਕ ਵਾਲਾ ਸੂਟ ਲੈ ਕੇ ਆਏ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਜੇ ਵੀਡੀਓ ਸੋਹਣੀ ਲੱਗੇ ਤੇ ਵੀਡੀਓ ਨੂੰ ਕਰੋ ਲਾਈਕ, ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜਾ ਸੂਟ ਪਸੰਦ ਆਇਆ। ਚਲੋ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।